ਪਾਰਸ ਮਹਾਜਨ ਜੀ, ਜੋ ਚੇਅਰਮੈਨ ਹੈ MPCA, Mohali property association ਦੇ, ਕੰਸਲਟੈਂਟ ਐਸੋਸੀਏਸ਼ਨ ਦੇ, ਆਪਣੀ ਸਮੁੱਚੀ ਟੀਮ ਨਾਲ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਿਲ ਹੋਏ ਆ। ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ। ਦੇਖੋ, ਮੋਹਾਲੀ ਕੀ ਹੁੰਦਾ ਸੀ ਤੇ ਸ਼੍ਰੋਮਣੀ ਅਕਾਲੀ ਦਲ ਨੇ ਕੀ ਬਣਾ ਦਿੱਤਾ। ਪਹਿਲੇ ਮੋਹਾਲੀ ਨੂੰ ਤੀਜੇ ਨੰਬਰ ਤੇ ਗਿਣਦੇ ਹੁੰਦੇ ਸੀ, ਪਹਿਲਾਂ ਚੰਡੀਗੜ੍ਹ, ਫਿਰ ਪੰਚਕੂਲਾ ਤੇ ਫਿਰ ਮੋਹਾਲੀ। ਅੱਜ ਹਾਲਾਤ ਹੈ ਕਿ ਮੋਹਾਲੀ ਚੰਡੀਗੜ੍ਹ ਤੋਂ ਵੀ ਅੱਗੇ ਟੱਪ ਗਏ। ਉਹ ਸਾਰੀ ਪਲੈਨਿੰਗ, ਮਾਸਟਰ ਪਲੈਨਿੰਗ ਤੇ ਵਿਜ਼ਨ ਸ਼੍ਰੋਮਣੀ ਅਕਾਲੀ ਦਲ ਦਾ ਸੀ। ਮੈਨੂੰ ਯਾਦ ਹੈ ਜਦੋਂ ਮੈਂ ਡਿਪਟੀ ਸੀਐਮ ਹੁੰਦਾ ਸੀ, ਰਾਤ ਨੂੰ ਇੱਥੇ ਆਉਂਦੇ, ਪਲੈਨਿੰਗ ਕਰਦੇ ਕਿਹੜੀ ਕਿਹੜੀ ਸੜਕਾਂ ਕਿਵੇਂ ਚੌੜੀਆਂ ਕਰਨੀਆਂ, ਕਿੱਥੇ ਕੀ ਕਰਨਾ, ਕਿਵੇਂ ਮਾਸਟਰ ਪਲਾਨ ਬਣਾਉਣਾ ਹੈ। ਇੰਟਰਨੈਸ਼ਨਲ ਜਿਹੜਾ ਏਅਰਪੋਰਟ ਲਿਆਂਦਾ ਹੈ, ਉਹ ਵੀ ਅਕਾਲੀ ਦਲ ਲੈ ਕੇ ਆਇਆ, ਜਿਹਦੇ ਕਰਕੇ ਅੱਜ ਸਾਰਾ ਸਿਸਟਮ ਹੀ ਇੱਥੇ ਇਲਾਕੇ ਦਾ ਬਦਲ ਗਿਆ। ਸਾਡੀ ਏਮ ਸੀ, ਮੇਰੀ ਤੇ ਏਮ ਸੀ, ਜੇ ਪਰਮਾਤਮਾ ਮਿਹਰ ਕਰਦਾ ਸਾਡੀ ਸਰਕਾਰ ਹੁੰਦੀ ਤੇ ਆ ਆਪਣਾ ਇੱਕ ਬਹੁਤ ਵੱਡਾ ਇਕਨੋਮਿਕ ਹੱਬ, ਜਿਵੇਂ ਗੁੜਗਾਉਂ ਹੈ, ਜਿਵੇਂ ਹਾਈਦਰਾਬਾਦ ਹੈ, ਬੈਂਗਲੌਰ ਹੈ, IT ਤੇ ਹੋਰ ਇੰਟਰਨੈਸ਼ਨਲ ਕੰਪਨੀਆਂ ਦਾ ਹੱਬ ਅਸੀਂ ਬਣਾ ਦੇਣਾ ਸੀ। ਪਰ ਪਿਛਲੇ 5-7 ਸਾਲਾਂ 'ਚ, 5 ਸਾਲ ਕਾਂਗਰਸ ਨੇ, ਕੈਪਟਨ ਅਮਰਿੰਦਰ ਸਿੰਘ ਬਣੇ ਮੁੱਖ ਮੰਤਰੀ, ਆਪਣੇ ਫਾਰਮ ਹਾਊਸ 'ਚ ਹੀ ਰਹੇ, ਨਿਕਲੇ ਘਰੋਂ ਬਾਹਰ ਨਹੀਂ, ਤੇ ਹੁਣ ਤੇ ਇੱਕ ਸ਼ਰਾਬੀ ਮੁੱਖ ਮੰਤਰੀ ਆ ਗਿਆ, ਇਹਨੂੰ ਤਾਂ ਪਰਵਾਹ ਹੀ ਨਹੀਂ ਹੈ। ਦੇਖੋ, 10 ਸਾਲ ਆਪਣੇ ਖਰਾਬ ਹੋ ਗਏ। 10 ਸਾਲ ਜ਼ਿੰਦਗੀ ਦੇ ਬਹੁਤ ਹੁੰਦੇ, 10 ਸਾਲ ਇੱਕ ਸੂਬੇ ਦੇ ਵੀ ਬਹੁਤ ਹੁੰਦੇ। 10 ਸਾਲ ਚ ਅੱਜ ਮੋਹਾਲੀ ਕਿੱਥੇ ਹੋ ਜਾਣਾ ਸੀ ਤੇ ਕਿੱਥੇ ਰਹਿ ਗਿਆ। ਆ ਦੇਖੋ, ਕਿੱਡੀ ਵੱਡੀ ਨੁਕਸਾਨ ਆਪਣਾ ਕਰ ਲਿੱਤਾ। ਮੈਂ ਤਾਈਓ ਪੰਜਾਬੀਆਂ ਨੂੰ ਬੇਨਤੀ ਕਰਨਾ ਚਾਹਣਾ ਹੈ ਕਿ ਜਦੋਂ ਵੀ ਆਪਾਂ ਆਪਣੀ ਜ਼ਿੰਦਗੀ ਦਾ ਫੈਸਲਾ ਕਰਨਾ ਹੈ, ਸੋਚ ਸਮਝ ਕੇ ਕਰਿਆ ਕਰੀਏ। ਜਿਹਦੀ ਸਰਕਾਰ ਬਣਾਉਣੀ ਹੈ, ਜਿਹਨੂੰ ਅਗਵਾਈ ਦੇਣੀ ਹੈ, ਮੌਕਾ ਦੇਣਾ ਹੈ, ਉਹ ਤੁਹਾਡੀ ਜ਼ਿੰਦਗੀ ਦਾ 5 ਸਾਲ ਉਹਦੇ ਤੇ ਨਿਰਭਰ ਹੈ। ਸਹੀ ਫੈਸਲਾ ਕਰੋਗੇ, 5 ਸਾਲ ਹੋਰ ਅੱਗੇ ਤਰੱਕੀ ਹੋਊਗੀ। ਗਲਤ ਫੈਸਲਾ ਹੋਣਗੇ ਤੇ ਆਪਾਂ ਪਿੱਛੇ ਵੀ ਜਾ ਸਕਦੇ ਹਾਂ, ਜਿਵੇਂ ਪਿਛਲੇ 7 ਸਾਲ ਆਪਾਂ ਪਿੱਛੇ ਚਲੇ ਗਏ ਹਾਂ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰਾਂ ਦੇ ਦੌਰਾਨ ਤੁਸੀਂ ਦੇਖਿਆ ਹੋਣਾ ਕਿਵੇਂ ਪੰਜਾਬ ਵਿੱਚ ਡਿਵੈਲਪਮੈਂਟ ਆਈ, ਕਿਵੇਂ ਪੰਜਾਬ ਦੇ ਇਨਫਰਾਸਟ੍ਰਕਚਰ ਤੇ ਜ਼ੋਰ ਦਿੱਤਾ ਗਿਆ, ਬਿਜਲੀ ਤੇ ਜ਼ੋਰ ਦਿੱਤਾ ਗਿਆ, ਏਅਰਪੋਰਟ ਬਣਾਉਣ ਤੇ ਜ਼ੋਰ ਕੀਤਾ, ਸੜਕਾਂ ਬਣਾਉਣ ਤੇ ਜ਼ੋਰ ਦਿੱਤਾ ਗਿਆ, ਰੂਰਲ ਡਿਵੈਲਪਮੈਂਟ ਦੇ ਵਿੱਚ ਦਿੱਤਾ ਗਿਆ। ਸ਼ਹਿਰਾਂ 'ਚ ਮੈਨੂੰ ਯਾਦ ਹੈ, ਇੱਕ ਦਿਨ ਮੈਂ ਤੇ ਵੱਡੇ ਬਾਦਲ ਸਾਹਿਬ ਨੇ ਤਕਰੀਬਨ 130 ਮੰਡੀਆਂ ਤੇ ਛੋਟੇ ਸ਼ਹਿਰ ਹੈ, ਉਹਨਾਂ ਸੀਵਰੇਜ ਨਹੀਂ ਸੀ। ਇੱਕੋ ਦਿਨ ਅਸੀਂ ਸਾਰੀ ਮਨਜ਼ੂਰੀ ਦੇ ਕੇ ਤੇ ਅਸੀਂ ਆਪਣੇ ਸਰਕਾਰ ਦੇ ਦੌਰਾਨ 130 ਮੰਡੀਆਂ ਵਿੱਚ ਸੀਵਰੇਜ ਵਾਟਰ ਸਪਲਾਈ ਦਾ ਕੰਮ ਅਸੀਂ ਮੁਕੰਮਲ ਕੀਤਾ, ਜਿੱਥੇ ਨਹੀਂ ਸੀ। ਪਹਿਲੇ ਯਾਦ ਕਰੋ ਕਿੰਨੇ ਰੇਲਵੇ ਫਾਟਕ ਲੱਗਦੇ ਹੁੰਦੇ ਸੀ ਤੁਹਾਨੂੰ। ਹੁਣ ਅੱਜ ਕੱਲ੍ਹ ਕੋਈ ਦੇਖਦਾ ਰੇਲਵੇ ਫਾਟਕ?
ਇੱਕ ਦਿਨ 'ਚ ਮੈਂ ਉਦੋਂ ਡਿਪਟੀ ਸੀਐਮ ਸੀ, 190 ਰੇਲਵੇ ਫਾਟਕਾਂ ਉੱਤੇ ਫਲਾਈਓਵਰ ਮੈਂ ਮਨਜ਼ੂਰ ਕਰਾ ਕੇ ਅਸੀਂ 2 ਸਾਲਾਂ 'ਚ ਇੰਪਲੀਮੈਂਟ ਕਰ ਦਿੱਤੇ। ਸੋ ਮੇਰੀ ਕਹਿਣ ਦਾ ਭਾਵ ਹੈ ਕਿ ਜਿਹੜੀ ਖੇਤਰੀ ਪਾਰਟੀਆਂ ਹੁੰਦੀਆਂ ਨਾ, ਰੀਜਨ ਆਪਣੀ ਖੇਤਰ ਦੀ ਪਾਰਟੀਆਂ, ਉਹਨਾਂ ਤੇ ਸੈਂਟਰ ਦੀ ਪਾਰਟੀਆਂ, ਦਿੱਲੀ ਵਾਲੀ ਪਾਰਟੀਆਂ, ਜ਼ਮੀਨ ਆਸਮਾਨ ਦਾ ਫਰਕ ਹੁੰਦਾ। ਖੇਤਰੀ ਪਾਰਟੀ ਦੀ ਸੋਚ ਆਪਣਾ ਸੂਬਾ ਹੁੰਦਾ, ਫੈਸਲੇ ਆਪਣੇ ਸੂਬੇ ਦੇ ਹੱਕ 'ਚ ਕਰਦੇ ਆ, ਆਪਣੇ ਲੋਕਾਂ ਦੇ ਹੱਕ 'ਚ ਕਰਦੇ ਆ ਤੇ ਲੋਕਾਂ ਦੀ ਆਪਣੇ ਸੂਬੇ ਦੀ ਲੜਾਈ ਲੜਦੇ ਆ। ਜਿਹੜੀਆਂ ਹੁੰਦੀਆਂ ਦਿੱਲੀ ਵਾਲੀ ਪਾਰਟੀਆਂ, ਉਹ ਹੁਕਮ ਜੋ ਉਹਨਾਂ ਨੂੰ ਆਉਂਦਾ ਹੈ ਦਿੱਲੀਓਂ, ਉਹ ਕਰਦੇ ਆ। ਉਹਨਾਂ ਦਾ ਕੋਈ ਲਗਾਅ ਸੂਬੇ ਨਾਲ ਨਹੀਂ ਹੁੰਦਾ। ਉਹਨਾਂ ਦਾ ਹੁੰਦਾ ਹੈ ਕਿ ਸਾਡੇ ਕੋਈ ਫੈਸਲੇ ਨਾਲ ਗੁਆਂਢੀ ਸੂਬੇ ਨਾਲ ਨਾ ਕੁਝ ਹੋ ਜੇ ਜਾਂ ਕੋਈ ਹੋਰ ਸਾਡੀ ਪਾਰਟੀ ਨੂੰ ਨੁਕਸਾਨ ਨਾ ਹੋ ਜੇ। ਸੋ ਇਸ ਕਰਕੇ ਅੱਜ ਅਸੀਂ ਜੇ ਪੰਜਾਬ ਨੂੰ ਬਚਾਉਣਾ ਹੈ ਤੇ ਆਪਣੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਆਪਾਂ ਤਗੜਾ ਕਰੀਏ, ਤਾਂ ਹੀ ਪੰਜਾਬ ਬਚੂਗਾ। ਜੇ ਆਪਾਂ ਫਿਰ ਇਹੋ ਜਿਹੇ ਫੈਸਲੇ ਲਵਾਂਗੇ ਜਿਵੇਂ ਪਿੱਛੇ ਲਿੱਤੇ ਆ, ਫਿਰ ਆਪਣਾ ਸੂਬਾ ਬਹੁਤ ਥੱਲੇ ਚਲੇ ਜਾਊਗਾ। ਆਪਾਂ ਦੂਜੇ ਸੂਬਿਆਂ ਦੇ ਮੁਕਾਬਲੇ ਬਹੁਤ ਪਿੱਛੇ ਰਹਿ ਜਾਵਾਂਗੇ। ਇੰਨਾ ਹੀ ਮੈਂ ਅੱਜ ਕਹਿਣਾ ਸੀ। ਤੇ ਮੈਂ ਫਿਰ ਤੋਂ ਪਾਰਸ ਮਹਾਜਨ ਜੀ ਦਾ, ਉਹਨਾਂ ਦੀ ਸਮੁੱਚੀ ਟੀਮ ਦਾ ਸ਼੍ਰੋਮਣੀ ਅਕਾਲੀ ਦਲ ਸ਼ਾਮਲ ਹੋਏ। ਬਹੁਤ ਇਹਨਾਂ ਦੇ ਆਪਣੇ ਰੀਅਲ ਸਟੇਟ ਦੇ ਵਿੱਚ ਤੇ ਇਹਨਾਂ ਦੇ ਜੇ ਪ੍ਰਾਪਰਟੀ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਇੱਥੇ ਬਿਜ਼ਨਸ ਹੈ ਤੇ ਆਪਣੇ ਸਾਰੇ ਇਹਨਾਂ ਦੇ ਨਾਲ ਜੁੜੇ ਹੈ। ਸਾਰੀ ਮੈਂ ਦੇਖਿਆ ਮੋਹਾਲੀ ਤੇ ਵੱਡੇ ਸ਼ਹਿਰਾਂ 'ਚ ਅੱਧਾ ਸ਼ਹਿਰ, ਅੱਧੇ ਲੋਕ ਪ੍ਰਾਪਰਟੀਆਂ ਨਾਲ ਜੁੜੇ ਹੈ, ਰੀਅਲ ਸਟੇਟ ਨਾਲ ਜੁੜੇ ਹੈ। ਤੇ ਰੀਅਲ ਸਟੇਟ ਦੇ ਜਿਹੜੇ ਜੁੜੇ ਵਾਲੇ ਹੁੰਦੇ ਆ, ਉਹ ਲੋਕੀ ਤਰੱਕੀ ਤਾਂ ਕਰਦੇ ਆ ਜੇ ਇਨਫਰਾਸਟ੍ਰਕਚਰ ਤੇ ਗਰੋਥ ਹੋਏ, ਜੇ ਅੱਗੇ ਡਿਵੈਲਪਮੈਂਟ ਹੋਏ। ਅੱਜ ਜਿਹੜੀ ਮੋਹਾਲੀ ਦੇ ਵਿੱਚ ਰੀਅਲ ਸਟੇਟ ਦੀ ਗਰੋਥ ਹੋਈ ਹੈ, ਉਹ ਸ਼੍ਰੋਮਣੀ ਅਕਾਲੀ ਦਲ ਦੀ ਸੋਚ ਕਰਕੇ, ਜੋ ਸ਼ਹਿਰ ਬਣਾਇਆ ਸੀ, ਜੋ ਇੱਥੇ ਫੈਸਿਲਿਟੀ ਲਿਆਂਦੀ, ਉਹਦੇ ਕਰਕੇ ਹੈ। ਜੇ ਹੁਣ ਦਾ ਸਾਡੀ ਸਰਕਾਰ ਲਿਆਓ ਤੇ ਹੋਰ ਵੀ ਤੁਸੀਂ ਦੇਖੋਗੇ ਕਿਵੇਂ ਡਿਵੈਲਪਮੈਂਟ ਪੰਜਾਬ 'ਚ ਹੁੰਦੀ। Thank you.
Punjab ਬਚਾਓ ਯਾਤਰਾ 'ਚ ਅਪੀਲ ਕਰਦੇ ਸ਼ਾਮਲ ਹੋਣ।
ਹੋਰ ਕੋਈ ਕੁਐਸਚਨ?
ਬਾਦਲ ਸਾਹਿਬ, ਇੱਕ ਸਵਾਲ ਹੈ। ਬੀਜੇਪੀ ਅਲਾਇੰਸ ਨੂੰ ਲੈ ਕੇ ਅਮਿਤ ਸ਼ਾਹ ਜੀ ਵੀ ਕੱਲ੍ਹ ਇੱਕ ਚੈਨਲ ਨੂੰ ਕਹਿ ਚੁੱਕੇ ਨੇ, ਉਹਦੇ ਬਾਰੇ ਤੁਸੀਂ ਕੀ ਕਹਿਣਾ?
ਯਾਰ, ਮੈਂ ਤਾਂ ਇੱਥੇ ਪੰਜਾਬ ਜਾਂ ਯਾਤਰਾ ਤੇ ਤੁਰਿਆ ਫਿਰਦਾ ਹਾਂ। ਤੁਸੀਂ ਹਰ ਰੋਜ਼ ਕੋਈ ਨਾ ਕੋਈ ਨਵੀਂ ਚੀਜ਼ ਕੱਢ ਲੈਂਦੇ ਹੋ ਤੇ ਮੈਨੂੰ ਤਾਂ ਆਪ ਹੀ ਮੈਂ ਵੀ ਦੇਖਿਆ ਸੀ। ਹਾਲੇ ਤੱਕ ਤਾਂ ਸਾਡੀ ਤਾਂ ਅਲਾਇੰਸ ਹਲੇ ਬੀਐਸਪੀ ਨਾਲ ਹੈ। ਅਜੇ ਤਾਂ ਮੈਂ ਤਾਂ ਪੰਜਾਬ, ਤੁਸੀਂ ਦੇਖਿਆ ਲਗਾਤਾਰ ਮੈਂਨੇ ਦੇਖਿਆ ਹੋਣਾ ਪਿਛਲੇ 15 ਦਿਨਾਂ 'ਚ ਮੈਂ ਲਗਾਤਾਰ ਇੱਥੇ ਹੀ ਹਾਂ ਪੰਜਾਬ 'ਚ।
ਸੁਖਬੀਰ ਜੀ, ਪੰਜਾਬ ਬਚਾਓ ਯਾਤਰਾ ਦਾ ਰਿਸਪੌਂਸ ਕੀ ਮਿਲ ਰਿਹਾ ਜੀ?
ਦੇਖੋ, ਪੰਜਾਬ ਦੀ ਜਨਤਾ ਬਹੁਤ ਗੁੱਸੇ 'ਚ ਹੈ ਇਸ ਝਾੜੂ ਵਾਲਿਆਂ ਦੇ। ਝਾੜੂ ਵਾਲਿਆਂ ਨੇ ਉਹਨਾਂ ਨੂੰ ਧੋਖਾ ਦਿੱਤਾ ਹੈ।
ਜਿਹਨੂੰ ਧੋਖਾ ਦਿੱਤਾ ਜਾਏ ਨਾ, ਉਹ ਬੰਦਾ ਫਿਰ ਬਦਲਾ ਲੈਂਦਾ। ਤੇ ਐਤਕੀਂ ਦੇਖੋਗੇ, ਜੇ 92 ਸੀਟਾਂ ਦਿੱਤੀਆਂ ਨਾ, ਤੇ 92 ਦੀਆਂ ਜ਼ਮਾਨਤਾਂ ਜ਼ਬਤ ਵੀ ਕਰਾਉਣਗੇ।
ਜੀ ਸਰ, ਪਹਿਲਾਂ ਆਮ ਆਦਮੀ ਪਾਰਟੀ ਤੇ ਕਾਂਗਰਸ ਅਲਾਇੰਸ ਦੀ ਗੱਲ ਚੱਲਦੀ ਸੀ, ਇੰਡੀਆ ਦੇ ਵਿੱਚ ਇਕੱਠੇ ਸੀਟ ਸ਼ੇਅਰਿੰਗ ਦੀ, ਪਰ ਕੱਲ ਕੇਜਰੀਵਾਲ ਸਾਹਿਬ ਨੇ ਵੀ ਕਹਿਤਾ ਤੇ ਅੱਜ।
ਇਹ ਜਿਹੇ ਹਾਲਾਤ ਹੈ। ਦੇਖੋ, ਆ ਦੋਨੋਂ ਚੋਰ ਹੈ। ਤੁਸੀਂ ਦੇਖੋ, ਦੋਨਾਂ ਨੇ ਸੂਬਾ ਬਰਬਾਦ ਕੀਤਾ ਹੈ। ਤੇ ਦੋ ਚੋਰ ਇਕੱਠੇ ਹੋ ਜਾਣ, ਕੋਈ ਕੀ ਫਰਕ ਪੈਂਦਾ? ਦੋਨੇ ਹੀ ਜ਼ੀਰੋ ਹੋਣਗੇ। Thank you.